ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਅਨੰਦ ਸਭ ਕੋ ਕਹੈ, ਅਨੰਦ ਗੁਰੂ ਤੇ ਜਾਣਿਆ। ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਿਲਬਿਖ ਕੱਟੇ, ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੈ ਸੁਆਰਿਆ। ਕਹੈ ਨਾਨਕ ਇਹ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ, ਪਾਵੈ ਤਾਂ ਸੋ ਜਨ ਦੇ ਜਿਸਨੂੰ ਹੋਰ ਕਿਆ ਕਰੇ ਵਿਚਾਰਿਆ। ਇਕ ਭਰਮ ਭੂਲੇ ਫਿਰੇ ਦਹਿ ਦਿਸ਼, ਇਕ ਨਾਮ ਲਾਗ ਸੁਆਰਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵੇ। ਕਹੈ ਨਾਨਕ ਜਿਸ ਦੇ ਪਿਆਰੇ ਸੋਈ ਜਨ ਪਾਵੇ। ਅੱਜ ਅਨੰਦ ਸਾਹਿਬ ਜੀ ਦੀ ਸੱਤਵੀਂ ਅੱਠਵੀਂ ਪੌੜੀ ਦੀ ਵਿਚਾਰ ਸਾਂਝੀ ਕਰਦੇ ਹਾਂ। ਅਨੰਦ ਅਨੰਦ ਸਭ ਕੋ ਕਹੈ, ਅਨੰਦ ਗੁਰੂ ਤੇ ਜਾਣਿਆ। ਉਸ ਦੇ ਭਾਵੇਂ ਬੰਦਾ ਬੜਾ ਭੁੱਖਾ ਹੋਵੇ, ਸੋਹਣਾ ਭੋਜਨ ਮਿਲ ਜਾਏ, ਪੇਟ ਤ੍ਰਿਪਤ ਹੋ ਜਾਏ ਤੇ ਆਦਮੀ ਕਹਿੰਦਾ ਆਨੰਦ ਆ ਗਿਆ। ਮਨ ਮਰਜ਼ੀ ਦਾ ਕੋਈ ਬਸਤਰ, ਕਪੜਾ, ਲੀੜਾ ਮਿਲ ਜਾਵੇ, ਉਹਨੂੰ ਆਪਣੀ ਮਰਜ਼ੀ ਦਾ ਸੁਆ ਕੇ ਪਹਿਨ ਕੇ ਬੰਦਾ ਬੜਾ ਖੁਸ਼ ਹੁੰਦਾ, ਕਹਿੰਦਾ ਆਨੰਦ ਆ ਗਿਆ। ਵਿਆਹ ਸ਼ਾਦੀ ਵਿੱਚ ਨੱਚ ਕੁੱਦ ਕੇ ਲੋਕ ਆਨੰਦ ਮਹਿਸੂਸ ਕਰਦੇ ਨੇ, ਐਬੀ ਲੋਕ ਤੇ ਐਬ ਕਰਕੇ ਵੀ ਆਨੰਦ ਮਹਿਸੂਸ ਕਰਦੇ ਨੇ। ਪਰ ਇਹ ਜਿਹੜੇ ਦੁਨਿਆਵੀ ਆਨੰਦ ਅਸੀਂ ਪਦਾਰਥਕ ਆਨੰਦ ਮਾਣਦੇ ਹਾਂ, ਇਹ ਸਦੀਵੀ ਨਹੀਂ ਹੁੰਦੇ। ਇਹਨਾਂ ਨਾਲ ਆਤਮਾ ਤ੍ਰਿਪਤ ਨਹੀਂ ਹੁੰਦੀ, ਮਨ ਸੰਤੋਖ ਵਿੱਚ ਨਹੀਂ ਆਉਂਦਾ। ਮਨ ਵਿੱਚ ਦਾ ਜੋ ਸੁੱਖ ਹੈ, ਉਹ ਆਨੰਦ ਜਿਸ ਆਨੰਦ ਦੀ ਅਵਸਥਾ ਤੱਕ ਗੁਰੂ ਸਾਹਿਬ ਸਾਨੂੰ ਪਹੁੰਚਾਉਣਾ ਚਾਹੁੰਦੇ ਸਨ, ਉਸ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ। ਉਹ ਜਿਹੜਾ ਸੱਚਾ ਆਨੰਦ ਹੈ, ਸਦੀਵੀ ਆਨੰਦ ਹੈ, ਜਿਹੜਾ ਕਦੇ ਮੁੜ ਕੇ ਕਲੇਸ਼ ਨਾ ਬਣੇ, ਦੁੱਖ ਨਾ ਬਣੇ, ਜਿਸ ਆਨੰਦ ਦਾ ਵਿਪਰੀਤ ਕੋਈ ਅਵਸਥਾ ਨਹੀਂ, ਜਿਸ ਵਿਪਰੀਤ ਕੋਈ ਉਹਦਾ ਲਫ਼ਜ਼ ਨਹੀਂ। ਜਿਵੇਂ ਸਫੇਦ ਦਾ ਕਾਲਾ ਰੰਗ ਹੈ, ਦੁੱਖ ਦਾ ਸੁੱਖ ਹੈ, ਸੁੱਖ ਦਾ ਦੁੱਖ ਹੈ, ਇਸ ਤਰ੍ਹਾਂ ਇਸ ਆਨੰਦ ਦੀ ਅਵਸਥਾ ਦਾ ਵਿਪਰੀਤ ਕੋਈ ਐਸਾ ਸ਼ਬਦ ਨਹੀਂ। ਇਹ ਸਦੀਵੀ ਆਨੰਦ ਹੈ। ਤੋ ਕਹਿਣ ਨੂੰ ਤਾਂ ਗੁਰੂ ਸਾਹਿਬ ਕਹਿੰਦੇ ਨੇ ਮੈਂ ਆਨੰਦ ਆਨੰਦ ਸਭ ਕੋ ਕਹੈ, ਸਾਰੇ ਹੀ ਕਹਿੰਦੇ ਨੇ ਆਨੰਦ ਹੈ, ਇਹ ਆਨੰਦ ਹੈ, ਉਹ ਆਨੰਦ ਹੈ। ਪਰ ਗੁਰੂ ਜੀ ਕਹਿੰਦੇ ਨੇ ਆਨੰਦ ਗੁਰੂ ਤੇ ਜਾਣਿਆ। ਸੱਚਾ ਆਨੰਦ ਜਿਹੜਾ ਹੈ, ਜਿਹਦੇ 'ਚ ਮਨ ਆਤਮਾ ਪੂਰੀ ਸੰਤੁਸ਼ਟ ਔਰ ਤ੍ਰਿਪਤ ਹੋ ਕੇ ਸਹਿਜ ਵਿੱਚ ਇੱਕ ਐਸੀ ਅਵਸਥਾ ਦਾ ਆਨੰਦ ਮਾਣੇ ਜਿਸ ਦੇ ਮੁਕਾਬਲੇ ਦੀ ਕੋਈ ਅਵਸਥਾ ਹੋਰ ਨਾ ਹੋਵੇ, ਕਿਸੇ ਦੁਨਿਆਵੀ ਪਦਾਰਥ ਤੋਂ, ਕਿਸੇ ਧਨ ਦੌਲਤ ਤੋਂ, ਕਿਸੇ ਸਵਰਗ ਤੋਂ ਵੀ ਜੋ ਆਨੰਦ ਪ੍ਰਾਪਤ ਨਾ ਹੋ ਸਕਿਆ ਹੋਵੇ, ਇਹਦੇ ਕੋਲੋਂ ਜਿਹੜਾ ਸ੍ਰੇਸ਼ਟ ਆਨੰਦ ਹੈ, ਉਹ ਆਨੰਦ ਗੁਰੂ ਜੀ ਕਹਿੰਦੇ ਆਨੰਦ ਗੁਰੂ ਤੇ ਜਾਣਿਆ। ਉਹ ਆਨੰਦ ਮੈਂ ਗੁਰੂ ਤੋਂ ਜਾਣਿਆ। ਜਦੋਂ ਸਤਿਗੁਰੂ ਦੇ ਲੜ ਲੱਗਿਆ, ਉਦੋਂ ਮੈਂ ਆਨੰਦ ਪ੍ਰਾਪਤ ਕੀਤਾ। ਇਹ ਆਰੰਭ ਵਿੱਚ ਹੀ ਆ ਗਿਆ ਸੀ।
ਅਨੰਦ ਭਇਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ। ਸਤਿਗੁਰੂ ਪਾਇਆ ਤਾਂ ਉਹ ਆਨੰਦ ਹੋਇਆ ਹੈ। ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ। ਹੇ ਪ੍ਰਭੂ, ਜਿਸ ਉੱਤੇ ਤੂੰ ਕਿਰਪਾ ਕਰਦੇ, ਤੂੰ ਗੁਰੂ ਨੂੰ ਮਿਲਾਉਂਦਾ ਹੈ। ਤੇ ਜਦੋਂ ਤੇਰੀ ਇਹ ਕਿਰਪਾ ਹੁੰਦੀ ਹੈ ਤਾਂ ਫਿਰ ਜਾਣਿਆ ਆਨੰਦ ਸਦਾ ਗੁਰ ਤੇ। ਜਿਸ ਕਿਸੇ ਨੇ ਵੀ ਇਸ ਆਨੰਦ ਦੀ ਅਵਸਥਾ ਨੂੰ ਜਾਣਿਆ, ਇਸ ਮਾਨਸਿਕ ਉੱਚੀ ਅਵਸਥਾ ਨੂੰ ਜਿਸ ਨੇ ਜਾਣਿਆ, ਉਹ ਆਨੰਦ ਸਦਾ ਗੁਰ ਤੇ, ਗੁਰੂ ਤੋਂ ਹੀ ਪ੍ਰਾਪਤ ਹੋਇਆ, ਗੁਰੂ ਤੋਂ ਹੀ ਜਾਣਿਆ ਹੈ, ਗੁਰੂ ਦੀ ਮੱਤ ਰਾਹੀਂ। ਕਿਰਪਾ ਕਰੇ ਪਿਆਰਿਆ। ਜਦੋਂ ਉਹ ਪਿਆਰਾ ਪ੍ਰਭੂ ਅਤੇ ਸਤਿਗੁਰੂ ਕਿਰਪਾ ਕਰਦਾ ਹੈ, ਤਦੋਂ ਹੀ ਇਹ ਆਨੰਦ ਪ੍ਰਾਪਤ ਹੁੰਦਾ। ਕਰ ਕਿਰਪਾ ਕਿਲਵਿਖ ਕਟੇ, ਗਿਆਨ ਅੰਜਨ ਸਾਰਿਆ। ਜਦੋਂ ਗਿਆਨ ਦਾ ਸੁਰਮਾ ਨੇਤਰਾਂ 'ਚ ਪੈਂਦਾ ਹੈ, ਫਿਰ ਉਹ ਅੱਖੀਆਂ ਬਣਦੀਆਂ ਨੇ, ਸੇ ਅੱਖੜੀਆਂ ਬੇਅੰਨ ਜਿਨੀ ਡਿਸਨ ਦੁ ਮਾਹ ਫਿਰੀ। ਤੇ ਉਹ ਅੱਖਾਂ ਜਿਹੜੀਆਂ ਨੇ, ਉਹਨਾਂ ਵਿੱਚ ਮਾਨੋ ਗਿਆਨ ਦਾ ਸੁਰਮਾ ਪੈ ਜਾਂਦਾ ਹੈ, ਅੰਤਰਮੁਖੀ ਨੇਤਰ ਹੋ ਜਾਂਦੇ ਨੇ। ਆਮ ਹਾਲਤਾਂ ਵਿੱਚ ਇਨਸਾਨ ਦੀਆਂ ਅੱਖਾਂ ਬਾਹਰ ਸੰਸਾਰ ਵੱਲ ਲੱਗੀਆਂ ਨੇ, ਇਸੇ ਵਾਸਤੇ ਕਿਹਾ ਨਾ, ਲੋਇਨ ਲੋਈ ਡਿਠ ਪਿਆਸ ਨ ਬੁਝੈ ਮੂੰਹ ਕਨੀ। ਲੋਕਾਈ ਨੂੰ ਦੇਖ ਦੇਖ ਕੇ, ਦਿਸਦੇ ਪਦਾਰਥਾਂ ਨੂੰ ਦੇਖ ਦੇਖ ਕੇ ਮੇਰੀ ਪਿਆਸ ਨਹੀਂ ਬੁਝਦੀ, ਮੈਂ ਇਹਨਾਂ ਵਿੱਚ ਹੀ ਮੋਹਿਆ ਗਿਆ। ਚਾਲੇ ਥੇ ਹਰ ਮਿਲਣ ਕੋ ਵਿੱਚੇ ਅਟਕਿਓ ਚੀਤ ਵਾਲੀ ਅਵਸਥਾ ਬਣ ਗਈ ਹੈ। ਪਰ ਇਸ ਤੋਂ ਉੱਪਰ ਉੱਠਣ ਵਾਲੀਆਂ ਉਹ ਨੇਤਰ ਜਿਹੜੇ ਅੰਦਰ ਦਿਵ ਦ੍ਰਿਸ਼ਟ ਹੋ ਕੇ ਪਰਮਾਤਮਾ ਦੇ ਦੀਦਾਰ ਕਰਨ ਸਾਰੀ ਸ੍ਰਿਸ਼ਟੀ ਦੇ ਵਿੱਚੋਂ, ਇਹ ਗੁਰੂ ਦੇ ਗਿਆਨ ਰਾਹੀਂ ਪ੍ਰਾਪਤ ਹੁੰਦਾ ਹੈ। ਤੋ ਫਿਰ ਉਹਦੇ ਨਾਲ ਕਰ ਕਿਰਪਾ ਕਿਲਵਿਖ ਕਟੇ, ਸਾਰੇ ਦੁੱਖ ਕਲੇਸ਼ ਪਾਪ ਦੁੱਖ ਕੱਟੇ ਗਏ ਅਤੇ ਗਿਆਨ ਅੰਜਨ ਸਾਰਿਆ। ਗਿਆਨ ਰੂਪੀ ਸੁਰਮਾ ਜਦੋਂ ਹਿਰਦੇ ਵਿੱਚ, ਅੱਖਾਂ ਵਿੱਚ ਧਾਰਨ ਹੋਇਆ ਤੇ ਇਹ ਇਹਨਾਂ ਨੇਤਰਾਂ ਨੂੰ ਇਹ ਵੀ ਸੰਸਾਰ ਤੋਂ ਦੇਖਦੇ ਹਰ ਕਾ ਹਰ ਰੂਪ ਨਜ਼ਰੀ ਆਇਆ। ਇਹ ਸਾਰਾ ਸੰਸਾਰ ਰੱਬ ਦਾ ਰੂਪ ਨਜ਼ਰ ਆਇਆ, ਤਾਂ ਹੀ ਜਾ ਕੇ ਇਹ ਅੰਦਰ ਆਨੰਦ ਦੀ ਅਵਸਥਾ ਬਣੀ ਹੈ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚਾ ਸਵਾਰਿਆ। ਜਿਨ੍ਹਾਂ ਦਾ ਅੰਦਰੋਂ ਇਸ ਵਿਕਾਰਾਂ ਨਾਲ, ਸੰਸਾਰ ਨਾਲੋਂ, ਦੂਜੇ ਭਾਵ ਨਾਲੋਂ, ਹਉਮੈ ਨਾਲੋਂ ਮੋਹ ਟੁੱਟ ਗਿਆ, ਮੋਹ ਮਾਇਆ ਤੋਂ ਜੋ ਮੁਕਤ ਹੋਏ, ਤਿਨ ਕਾ ਸ਼ਬਦ ਸੱਚਾ ਸਵਾਰਿਆ। ਉਹਨਾਂ ਦਾ ਸ਼ਬਦ ਸੱਚੇ ਪਰਮਾਤਮਾ ਨੇ ਸਵਾਰ ਦਿੱਤਾ। ਉਹਨਾਂ ਦੇ ਮੁਖ ਚੋਂ ਨਿਕਲਿਆ ਹਰ ਬਚਨ, ਗੁਰਮੁਖ ਬੋਲੇ ਸੋ ਥਾਇ ਪਵੈ, ਮਨਮੁਖੇ ਥਾਇ ਨਾ ਪਾਈ। ਗੁਰਮੁਖ ਦਾ ਬੋਲਿਆ ਬੋਲ ਥਾਇ ਪੈਂਦਾ ਹੈ। ਉਹ ਨਾਮ ਬਾਣੀ ਦੀ ਗੱਲ ਹੁੰਦੀ ਹੈ, ਪ੍ਰਭੂ ਦੀ ਸਿਫਤ ਸਲਾਹ ਦੀ ਗੱਲ ਹੁੰਦੀ ਹੈ, ਧਰਮ ਦੀ ਗੱਲ ਹੁੰਦੀ ਹੈ। ਤੇ ਫਿਰ ਜਿਨ੍ਹਾਂ ਦਾ ਅੰਦਰੋਂ ਮੋਹ ਟੁੱਟ ਜਾਂਦਾ ਹੈ, ਤਿਨ ਕਾ ਸ਼ਬਦ ਸੱਚਾ ਸਵਾਰਿਆ। ਉਹਨਾਂ ਦੇ ਹਿਰਦੇ ਵਿੱਚ ਉਹ ਸੱਚਾ ਸ਼ਬਦ ਆ ਵਸਦਾ ਹੈ, ਉਹ ਆਤਮਿਕ ਰੂਹ ਉਹ ਉਹਨਾਂ ਨੂੰ ਸਮਝ ਆ ਜਾਂਦੀ ਹੈ ਤੇ ਉਹਨਾਂ ਦਾ ਫਿਰ ਜੀਵਨ ਸਵਾਰਿਆ ਜਾਂਦਾ ਹੈ ਉਸ ਸੱਚੇ ਦੀ ਬਖਸ਼ਿਸ਼ ਨਾਲ। ਕਹਿ ਨਾਨਕ ਇਹ ਆਨੰਦ ਹੈ। ਹੇ ਨਾਨਕ, ਇਹ ਆਨੰਦ ਹੈ। ਇਹੋ ਆਨੰਦ ਨਹੀਂ, ਇੱਥੇ ਇਹੋ ਨਹੀਂ ਪੜ੍ਹਨਾ, ਇਹ ਹਾਹੇ ਦਾ ਔਂਕੜ ਨਹੀਂ ਪੜ੍ਹਨਾ ਹੁੰਦਾ। ਕਹਿ ਨਾਨਕ ਇਹ ਆਨੰਦ ਹੈ। ਇਹੋ ਜਿੱਥੇ ਪੜ੍ਹਨ ਦੀ ਲੋੜ ਹੁੰਦੀ ਹੈ, ਉੱਥੇ ਗੁਰਬਾਣੀ ਵਿੱਚ ਹਾਹੇ ਉੱਪਰ ਹੋੜਾ ਲੱਗਿਆ ਹੁੰਦਾ ਹੈ। ਈੜੀ ਸਿਹਾਰੀ ਹਾਹੇ ਉੱਪਰ ਹੋੜਾ ਹੁੰਦਾ, ਉੱਥੋਂ ਅਸੀਂ ਇਹੋ ਪੜ੍ਹ ਸਕਦੇ ਹਾਂ। ਪਰ ਜਿਹੜਾ ਈੜੀ ਸਿਹਾਰੀ ਦੇ ਹਾਹੇ ਨੂੰ ਔਂਕੜ ਵਾਲਾ ਹੈ, ਇਸ ਨੂੰ ਇਹ ਹੀ ਪੜ੍ਹਨਾ, ਇਹੋ ਪੜ੍ਹਨਾ ਅਸ਼ੁੱਧ ਹੈ।
ਕਹਿ ਨਾਨਕ ਇਹ ਆਨੰਦ ਹੈ। ਇਸ਼ਾਰਾ ਹੈ ਵੀ ਇਹ ਆਨੰਦ ਹੈ, ਇਸ ਆਤਮ ਅਵਸਥਾ ਤੋਂ ਆਨੰਦ ਮਿਲਦਾ ਹੈ। ਆਨੰਦ ਗੁਰੂ ਤੇ ਜਾਣਿਆ। ਅਸੀਂ ਇਹ ਆਨੰਦ ਕਿੱਥੋਂ ਜਾਣਿਆ? ਗੁਰੂ ਤੋਂ ਜਾਣਿਆ। ਗੁਰੂ ਦੀ ਮੱਤ ਗ੍ਰਹਿਣ ਕਰਕੇ ਇਹ ਆਨੰਦ ਧਾਰਨ ਹੋਇਆ। ਇਸ ਲਈ ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ। ਇਹ ਆਨੰਦ, ਇਹ ਬਾਬਾ ਜਿਸ ਨੂੰ ਤੂੰ ਦਿੰਦਾ ਹੈ ਪ੍ਰਭੂ, ਉਹ ਹੀ ਪ੍ਰਾਪਤ ਕਰ ਸਕਦਾ ਹੈ, ਸੋਈ ਜਨ ਪਾਵੈ। ਪਾਵੈ ਤਾਂ ਸੋ ਜਨ ਦੇ ਜਿਸ ਨੂੰ, ਜਿਸ ਨੂੰ ਇਹ ਤੂੰ ਦਾਤ ਦੇਵੇਂ, ਕਿਉਂਕਿ ਹਰ ਇਨਸਾਨ ਲੋਚਦਾ ਹੈ, ਹਰ ਇਨਸਾਨ ਚਾਅ ਰੱਖਦਾ ਹੈ ਕਿ ਮੈਨੂੰ ਪ੍ਰਭੂ ਪ੍ਰਾਪਤੀ ਹੋਵੇ, ਮੈਨੂੰ ਇਸ ਆਨੰਦਮਈ ਵਿਸਮਾਦ ਅਵਸਥਾ ਦੀ ਪ੍ਰਾਪਤੀ ਹੋਵੇ, ਪਰ ਨਹੀਂ, ਪਾਵੈ ਤਾਂ ਸੋ ਜਨ, ਉਹੀ ਸੇਵਕ ਪਾ ਸਕਦਾ ਹੈ। ਦੇ ਜਿਸ ਨੂੰ, ਜਿਸ ਨੂੰ ਉਹ ਪ੍ਰਭੂ ਦਿੰਦਾ ਹੈ। ਹੋਰ ਕਿਆ ਕਰੇ ਵਿਚਾਰਿਆ, ਹੋਰ ਵਿਚਾਰਾ ਕੋਈ ਕੁਝ ਨਹੀਂ ਕਰ ਸਕਦਾ, ਕੋਈ ਚਾਰਾ ਨਹੀਂ ਚੱਲ ਸਕਦਾ, ਕੋਈ ਹੋਰ ਤਰੀਕਾ, ਕੋਈ ਹੋਰ ਵਿਧੀ ਇਹ ਕੰਮ ਨਹੀਂ ਆਉਂਦੀ। ਪ੍ਰਭੂ ਦੀ ਨਿਰੋਲ ਬਖਸ਼ਿਸ਼ ਹੈ। ਇਹ ਪ੍ਰੇਮ ਪਿਆਲਾ ਉਸ ਪਰਮਾਤਮਾ ਦੇ ਹੱਥ ਹੈ, ਉਹ ਹੀ ਦੇ ਤਾਂ ਪ੍ਰਾਪਤ ਹੁੰਦਾ ਹੈ। ਹੋਰ ਕਿਆ ਕਰੇ ਵਿਚਾਰਿਆ, ਇਕ ਭਰਮ ਭੂਲੇ ਫਿਰੇ ਦਹ ਦਿਸ਼। ਕਈ ਭਰਮ ਭੁਲੇਖਿਆਂ ਵਿੱਚ ਪਏ ਹੋਏ ਦਸਾਂ ਦਿਸ਼ਾ ਵਿੱਚ ਭਟਕਦੇ ਫਿਰਦੇ ਨੇ, ਵੱਖ-ਵੱਖ ਮਤ ਮਤਾਂਤਰ ਧਾਰਨ ਕਰਦੇ ਫਿਰਦੇ ਨੇ, ਵੱਖ-ਵੱਖ ਕਿਸਮ ਦੇ ਕਰਮ ਕਾਂਡ, ਜਪ ਤਪ ਸੰਜਮ ਸਾਧਦੇ ਫਿਰਦੇ ਨੇ। ਇਕ ਨਾਮ ਲਾਗ ਸਵਾਰਿਆ। ਪਰ ਕਈਆਂ ਨੂੰ ਪ੍ਰਭੂ ਦੇ ਨਾਮ ਨਾਲ ਲਗਾ ਕੇ, ਸਤਿਗੁਰੂ ਦੇ ਲੜ ਲੱਗ ਕੇ, ਸਤਿਗੁਰੂ ਪ੍ਰਭੂ ਨਾਮ ਦ੍ਰਿੜ ਕਰਾਉਂਦਾ ਹੈ, ਪ੍ਰਭੂ ਨਾਮ ਨਾਲ ਲੱਗ ਕੇ ਉਹਨਾਂ ਦਾ ਜੀਵਨ ਸਵਾਰਿਆ ਜਾਂਦਾ ਹੈ, ਉਹ ਸੰਵਰ ਜਾਂਦੇ ਨੇ। ਨਹੀਂ ਤੇ ਜੀਵਨ ਕੋਝਾ ਵਿਕਾਰੀ ਹੀ ਰਹਿੰਦਾ ਹੈ। ਇਹ ਪ੍ਰਭੂ ਦੀ ਮਿਹਰ ਹੁੰਦੀ ਹੈ ਕਿ ਜਿਨ੍ਹਾਂ ਨੂੰ ਨਾਮ ਨਾਲ ਜੋੜ ਲੈਂਦਾ, ਉਹ ਸਵਾਰੇ ਜਾਂਦੇ ਨੇ ਤੇ ਬਾਕੀ ਦੇ ਭਰਮ ਭੂਲੇ ਫਿਰੇ ਦਹ ਦਿਸ਼, ਦਸਾਂ ਦਿਸ਼ਾਂ ਵਿੱਚ ਭਟਕਦੇ ਫਿਰਦੇ ਨੇ, ਪਰ ਜੀਵਨ ਦੀ ਤ੍ਰਿਪਤੀ ਪ੍ਰਾਪਤੀ ਨਹੀਂ ਹੁੰਦੀ। ਭੱਟ ਸਾਹਿਬ ਨੇ ਵੀ ਕਿਹਾ ਸੀ ਨਾ ਕਿ ਬਰਸ ਏਕ ਹੂੰ ਫਿਰਿਓ ਕਿਨਨ ਪਰਚਾ ਲਾਇਓ, ਕਹਿ ਤਿਉ ਕਹਿਤੀ ਸੁਣੀ, ਕਹਿ ਤਿਉ ਕਹਿਤੀ ਸੁਣੀ, ਰਹਿਤ ਕੋ ਖੁਸ਼ੀ ਨਾ ਆਇਓ। ਉਹ ਭਟਕਦੇ ਆ ਕਿਤੇ ਰਹਿਤ, ਕਿਸੇ ਦੀ ਰਹਿਤ ਬਹਿਤ ਨਹੀਂ ਮਿਲੀ, ਖੁਸ਼ੀ ਨਹੀਂ ਆਈ। ਸਤਿਗੁਰ ਦੀ ਸ਼ਰਨ ਆ ਕੇ ਹੀ ਉਹ ਆਨੰਦ ਪ੍ਰਾਪਤ ਹੋਇਆ। ਤੋ ਇਹ ਗੁਰੂ ਸ਼ਰਨ ਆ ਕੇ ਹੀ ਇਹ ਪ੍ਰਾਪਤੀ ਹੁੰਦੀ ਹੈ। ਗੁਰ ਪ੍ਰਸਾਦੀ ਮਨ ਭਇਆ ਨਿਰਮਲ। ਫਿਰ ਗੁਰੂ ਦੀ ਕਿਰਪਾ ਨਾਲ ਜਿਹਨਾਂ ਦਾ ਮਨ ਨਿਰਮਲ ਹੋ ਗਿਆ, ਮਨ ਪਵਿੱਤਰ ਹੋ ਗਿਆ। ਜ਼ਰੂਰਤ ਮਨ ਨੂੰ ਪਵਿੱਤਰ ਕਰਨ ਦੀ ਹੈ। ਸਰੀਰ ਨੂੰ 18 ਤੀਰਥਾਂ ਤੇ ਇਸ਼ਨਾਨ ਕਰਦੇ ਫਿਰੀਏ, ਉਹ ਬੜਾ ਪਵਿੱਤਰ ਸਥਾਨ ਹੈ, ਉਹ ਬੜਾ ਪਵਿੱਤਰ ਸਰੋਵਰ ਹੈ। ਇਹ ਗੱਲਾਂ ਨਹੀਂ ਸਫਲ ਕਰਦੀਆਂ ਇਸ ਜੀਵਨ ਦੇ ਵਿੱਚ। ਮਨ ਪਵਿੱਤਰ ਚਾਹੀਦਾ, ਤਨ ਸਾਫ਼ ਚਾਹੀਦਾ, ਸੁਥਰਾ ਚਾਹੀਦਾ। ਇਸੇ ਵਾਸਤੇ ਕਰ ਇਸ਼ਨਾਨ ਸਿਮਰਨ ਪ੍ਰਭ ਆਪਣਾ ਹੁਕਮ ਹੈ ਵੀ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਨਾਮ ਬਾਣੀ ਦਾ ਸਿਮਰਨ ਕਰੋ। ਇਸ਼ਨਾਨ ਨਾਲ ਸਰੀਰ ਸਵੱਛ ਕਰੋ, ਨਾਮ ਬਾਣੀ ਨਾਲ ਮਨ ਸਵੱਛ ਕਰੋ, ਹਿਰਦਾ ਸਵੱਛ ਕਰੋ। ਸਰੀਰ ਪਾਣੀ ਨਾਲ ਨਿਰਮਲ ਹੋ ਜਾਂਦਾ ਹੈ। ਭਰੀਐ ਹੱਥ ਪੈਰ ਤਨ ਦੇ ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ ਜੇ ਸਾਬੁਨ ਲਿਆ ਧੋਏ। ਪਰ ਜੇ ਮਨ ਮੈਲਾ ਹੈ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਉਹ ਰੱਬ ਦੇ ਨਾਮ ਨਾਲ ਧੋਪੀ ਜਾਣੀ ਹੈ। ਇਸ ਲਈ ਭਾਈ ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਗੁਰੂ ਦੀ ਕਿਰਪਾ ਦੁਆਰਾ ਮਨ ਉਹਨਾਂ ਦਾ ਨਿਰਮਲ ਹੈ, ਉਹਨਾਂ ਦਾ ਮਨ ਪਵਿੱਤਰ ਹੈ। ਉਹਨਾਂ ਦੇ ਮਨ ਚੋਂ ਵਿਕਾਰੀ ਖਿਆਲ, ਵਿਕਾਰੀ ਫੁਰਨੇ, ਲੋਭ ਲਾਲਚ ਵਾਲੇ ਫੁਰਨੇ, ਈਰਖਾ, ਦਵੈਖ, ਨਫ਼ਰਤਾਂ, ਦੁਸ਼ਮਣੀਆਂ ਵਾਲੇ ਜਿਹੜੇ ਭਰਮ ਅੰਦਰੋਂ ਮੈਲ ਹੈ, ਊਚ ਨੀਚ ਦੀ ਮੈਲ, ਮੈਂ ਉੱਚਾ ਹਾਂ, ਕੋਈ ਨੀਵਾਂ ਹੈ, ਸਭ ਨੂੰ ਨਾ ਬਰਾਬਰ ਸਮਝਣਾ, ਇਹ ਜਿਹੜੀਆਂ ਬੁਰਾਈਆਂ ਮਨ ਵਿੱਚ ਮੈਲਾ ਕਰਦੀਆਂ ਨੇ ਮਨ ਨੂੰ, ਇਹਨਾਂ ਤੋਂ ਮਨ ਮੁਕਤ ਹੋ ਕੇ ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਮਨ ਨਿਰਮਲ ਪੈ ਗਿਆ, ਜਿਨ੍ਹਾਂ ਭਾਣਾ ਭਾਵੇ। ਪਰ ਕਿਹਨਾਂ ਨੂੰ? ਜਿਨ੍ਹਾਂ ਨੂੰ ਪ੍ਰਭੂ ਦਾ ਭਾਣਾ ਭਾ ਗਿਆ, ਜਿਹੜੇ ਰੱਬੀ ਰਜ਼ਾ ਵਿੱਚ ਤੁਰ ਪਏ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਬਸ ਇੱਕੋ ਇੱਕ ਰਾਹ ਦੱਸਿਆ ਗੁਰੂ ਜੀ ਨੇ। ਇਹ ਵੀ ਇੱਕ ਤਰੀਕਾ ਹੈ ਕਿ ਗੁਰੂ ਦੇ ਲੜ ਲੱਗ ਕੇ ਪ੍ਰਭੂ ਨੂੰ ਸਮਝੋ, ਪ੍ਰਭੂ ਦਾ ਭਾਣਾ ਹੁਕਮ ਸਮਝੋ, ਉਸ ਦੀ ਰਜ਼ਾ ਸਮਝੋ। ਬਸ ਜਿਨ੍ਹਾਂ ਨੂੰ ਇਹ ਰਜ਼ਾ ਭਾਣਾ ਸਮਝ ਆ ਗਿਆ, ਉਹਨਾਂ ਦਾ ਮਨ ਨਿਰਮਲ ਹੋ ਜਾਂਦਾ ਹੈ। ਫਿਰ ਉਹ ਨਿਰਮਲ ਮਨ ਹੀ ਆਨੰਦ ਮਾਣ ਸਕਦਾ ਹੈ। ਜਿਹੜਾ ਮਨ ਮੈਲਾ ਹੈ, ਉਹ ਆਨੰਦ ਦੀ ਅਵਸਥਾ ਤੇ ਕਿਸ ਤਰ੍ਹਾਂ ਪਹੁੰਚ ਸਕਦਾ ਹੈ? ਮੈਲਾ ਮਨ ਆਨੰਦ ਦੀ ਅਵਸਥਾ ਨਹੀਂ ਮਾਣ ਸਕਦਾ, ਇਹ ਨਿਰਮਲ ਮਨ ਹੀ ਮਾਣ ਸਕਦਾ ਹੈ। ਕਹੈ ਨਾਨਕ ਜਿਸ ਦੇਹਿ ਪਿਆਰੇ, ਸੋਈ ਜਨ ਪਾਵੇ। ਕਹੈ ਨਾਨਕ, ਨਾਨਕ ਆਖਦਾ ਹੈ, ਜਿਸ ਦੇਹਿ ਪਿਆਰੇ, ਹੇ ਪਿਆਰੇ ਜਿਸ ਨੂੰ ਤੂੰ ਦਿੰਦਾ ਹੈ, ਸੋਈ ਜਨ ਪਾਵੇ, ਉਹੀ ਇਨਸਾਨ ਇਹ ਪਾ ਸਕਦਾ ਹੈ। ਕਿਹੜੀ? ਆਨੰਦ ਦੀ ਅਵਸਥਾ, ਇਹ ਆਤਮਿਕ ਹੁਲਾਰੇ ਵਾਲੀ ਅਵਸਥਾ, ਵਿਸਮਾਦ ਦੀ ਅਵਸਥਾ। ਨਾਨਕ ਭਗਤਾਂ ਸਦਾ ਵਿਗਾਸ, ਇਹ ਵਿਗਾਸ ਵਾਲੀ ਅਵਸਥਾ ਉਹੀ ਪ੍ਰਾਪਤ ਕਰ ਸਕਦਾ ਹੈ। ਕਹੈ ਨਾਨਕ ਜਿਸ ਦੇਹਿ ਪਿਆਰੇ, ਹੇ ਪਿਆਰੇ ਜਿਸ ਨੂੰ ਤੂੰ ਦਿੰਦੇ, ਸੋਈ ਜਨ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।